ਮਨਜੂਬ ਕੇ ਐਸਐਸਪੀ ਜਿਲ੍ਹਾ ਸ਼ਿਸ਼ਪਕ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਦੀ ਦਿੱਤੀ ਦਿਸ਼ਾ ਨਿਰਦੇਸ਼ਾਂ ਤੇ ਮਾੜੀ ਅੰਸਰਾਂ ਖਿਲਾਫ ਜਿਹੜੀ ਮਹਿਮ ਚੜੀ ਹੋਈ ਹੈ ਜਿਲ੍ਹਾ ਪੁਲਿਸਪਲ ਨੂੰ ਉਹਦੇ ਵਿੱਚ ਕੱਲ ਸ਼ਾਮ ਸਿਟੀ ਨਮਾਸ਼ਹਿਰ ਦੀ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇਹਨਾਂ ਨੇ ਨਾਕੇ ਦੌਰਾਨ ਦੋ ਵਿਅਕਤੀਆਂ ਨੂੰ ਸਵਿਫਟ ਕਾਰ ਦੇ ਵਿੱਚ ਛਕ ਦੀ ਬਣਾ ਤੇ ਰੋਕ ਕੇ ਕਾਬੂ ਕੀਤਾ ਔਰ ਉਹਨਾਂ ਦੀ ਫਰਦਰ ਜਦੋਂ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ ਇੱਕ ਰਜਵਲ ਮੱਟੂ ਪੁੱਤਰ ਬੋਧਰਾਜ ਵਾਸੀ ਪਿੰਡ ਫਰਾਲਾ ਇਹਦੀ ਡੱਬ ਦੇ ਵਿੱਚੋਂ ਕੰਟਰੀ ਮੇਡ ਜਿਹੜਾ ਹੈਗਾ ਇੱਕ ਪਿਸਤਲ बरामद ਹੋਇਆ ਔਰ ਇੱਕ ਜਿਹੜਾ ਰੌਂਗ ਸੀਗਾ ਤੇ ਨਾਲ ਮੈਗਜ਼ੀਨ ਸੀਗਾ ਇਸ ਤੋਂ ਇਲਾਵਾ ਇਹਦੇ ਨਾਲ ਜਿਹੜਾ ਦੂਜਾ ਮੁੰਡਾ ਸੀਗਾ ਤਰਨਪੀਤ ਸਿੰਘ ਉਰਫ ਤਰਨ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਪਿਪੜਾ ਵਾਲਾ ਹੁਸ਼ਿਆਰਪੁਰ ਇਹਦੇ ਨਾਲ ਬੈਠਾ ਸੀ ਇਹਦੇ ਕੋਲੋਂ ਜਿਹੜਾ ਹੈ ਇੱਕ ਰੌਂਗ बरामद ਹੋਇਆ ਸੋ ਇਹਨਾਂ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਸਿਟੀ ਚ ਦਰਜ ਕਰ ਦਿੱਤਾ ਗਿਆ ਅਰ ਦਰਜ ਕਰਨ ਤੋਂ ਬਾਅਦ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਸੀਗਾ ਜਿੱਥੋਂ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਇਹਨਾਂ ਤੋਂ ਇਸ ਪੁਲਿਸ ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਕਿ ਕਿ ਕਿੱਥੋਂ ਅਸਲਾ ਲੈ ਕੇ ਆਏ ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੱਥੇ ਕੋਈ ਵਾਰਦਾਤ ਸ਼ਮੂਲੀਅਤ ਹੈਗੀ ਹੈ ਇਸ ਬੰਦੀ ਸਾਰੀ ਤਪਤੀਸ਼ ਕਰਨ ਦਾ ਟੈਲਰ ਕੋ ਮਾਮਲਾ ਦਰਜ ਹੈ ਹਾਂ ਜਿਹੜਾ ਰਜਵਲ ਮੱਟੂ ਹੈਗਾ ਇਹਦੇ ਖਿਲਾਫ ਪਹਿਲਾਂ ਵੀ ਇੱਕ ਲੜਾਈ ਝਗੜੇ ਦਾ ਮਕਦਮਾ ਥਾਣਾ ਸਿਟੀ ਬੰਗਾ ਦੇ ਵਿੱਚ ਦਰਜ ਉਹਦੇ ਵਸਤੇ ਦਾ ਨਹੀਂ ਸੀ ਲੈ ਕੇ ਆਇ ਕਿ ਇਸੇ ਲਈ ਲੜਾਈ ਜਾਈ ਜਿਹੜੀ ਪ੍ਰੀਲੀਮਿਨਰੀ ਇਹਨਾਂ ਨੇ ਦੱਸਿਆ ਕੋਈ ਇਹਨਾਂ ਦਾ ਝਗੜਾ ਇੱਥੇ ਹੋਇਆ ਸੀਗਾ ਸੋ ਇਹਨਾਂ ਨੇ ਕਿੱਥੇ ਲੁਧਿਆਣੇ ਤੋਂ ਇਹ ਅਰੇਂਜ ਕੀਤਾ ਔਰ ਫਰਦਰ ਜਿਨਾ ਕਿਤੇ ਇਹ ਲਾਈ ਝਗੜੇ ਦੇ ਵਿੱਚ ਇਸਤੇਮਾਲ ਕਰਨ ਦੀ ਇੱਛਾ ਰੱਖਦੇ ਸੀਗੇ ਉਸ ਪਰਤਾ ਜਨਾ ਲੈ ਕੇ ਆਏ ਲੇਕਿਨ ਕਿਉਂਕਿ ਡੂੰਗਾਈ ਨਾਲ ਇਹ ਸਾਰੀ ਚੀਜ਼ ਜਾਂਚਣ ਦੀ ਜ਼ਰੂਰਤ ਹੈ ਕਿ ਕਿਤੋਂ ਲੈ ਕੇ ਆਏ ਕਿ ਦੀ ਕੋਈ ਦੇਣਾ ਸੀ ਕਿੱਥੇ ਵਰਤਣਾ ਸੀ ਜਾਂ ਇਹਨਾਂ ਨੇ ਕਿਸੇ ਹੋਰ ਵਾਰਤ ਇਹਦਾ ਇੰਜਾਮ ਤਾਂ ਨਹੀਂ ਦਿੱਤਾ ਸੋ ਇਸੇ ਲਈ ਪੁਲਿਸ ਮਾਰ ਲਿਆ ਗਿਆ ਠੀਕ Thank you.